ਲੈ ਵੀ ਗੁਰਸੇਵਕ ਮੈਨੂੰ ਕਹਿੰਦਾ ਵੀ ਮੈਨੂੰ ਚਾਹੀਦੇ ਨੇ ਚਾਕਲੇਟ। ਮੈਂ ਇਹਨੂੰ ਚਾਕਲੇਟ ਲਿਆ ਤੇ ਚਾਰ, ਇੱਕ, ਦੋ, ਤਿੰਨ, ਚਾਰ, ਠੀਕ ਆ? ਚਾਰ ਤੈਨੂੰ ਚਾਕਲੇਟ ਲਿਆ ਤੇ ਤੇ ਹੁਣ ਤੇਰਾ ਥੋੜਾ ਜਿਹਾ ਦਿਮਾਗ ਜੋਲੀਏ ਵੀ ਤੇਰਾ ਦਿਮਾਗ ਮ, ਪੂਰਾ ਧਿਆਨ ਲਾਉਣਾ ਕਿ ਨਹੀਂ। ਇੱਕ ਚਾਕਲੇਟ ਤਾਂ ਤੈਨੂੰ ਮਿਲ ਜੂਗਾ, ਠੀਕ ਆ? ਜੇ ਤੂੰ ਹਾਰ ਗਿਆ, ਚੱਲ ਇੱਕ ਤਾਂ ਤੈਨੂੰ ਤਾਂ ਵੀ ਦੇ ਦਾਂਗੇ ਫਿਰ, ਨਹੀਂ ਤੂੰ ਰੋਣਾ ਮੈਨੂੰ ਪਤਾ। ਜਿਹੜੇ ਤਿੰਨ ਚਾਕਲੇਟ ਆ, ਇਹ ਤੈਨੂੰ ਤਾਂ ਮਿਲਣਗੇ ਜੇ ਤੂੰ ਆ ਗੇਮ ਜਿੱਤ ਲੇਗਾ। ਹੁਣ ਗੇਮ ਕੀ ਆ, ਮੈਂ ਤੈਨੂੰ ਇੱਕ ਵਾਰੀ ਕਰਕੇ ਦਿਖਾ ਦਾਂ, ਫਿਰ ਤੈਨੂੰ ਕਰਨਾ ਪੈਣਾ। ਤੇ ਉਹ ਧਿਆਨ ਨਾਲ ਹੁਣ ਤੂੰ ਚੰਗੀ ਤਰ੍ਹਾਂ ਇਹਨੂੰ ਸਮਝ ਲੈ, ਹਨਾ? ਆ ਇੱਕ ਕੱਪੀ ਦਾ ਮੂੰਹ ਉੱਪਰ ਨੂੰ ਆ, ਦੋ ਦਾ ਥੱਲੇ ਨੂੰ ਆ। ਤੈਨੂੰ ਮਿਲਣੇ ਨੇ ਤਿੰਨ ਚਾਂਸ। ਤਿੰਨਾਂ ਚਾਂਸਾਂ ਦੇ ਵਿੱਚ ਤਿੰਨਾਂ ਕੱਪੀਆਂ ਦਾ ਮੂੰਹ ਉੱਪਰ ਵੱਲ ਨੂੰ ਚਾਹੀਦਾ, ਠੀਕ ਆ? ਲੈ ਵੀ ਚੈੱਕ ਕਰ ਲਿਓ ਹੁਣ ਧਿਆਨ ਨਾਲ, ਮੈਂ ਕਰਨ ਲੱਗਿਆ ਸਟਾਰਟ ਕੰਮ। ਇਹ ਲੈ ਵੀ, ਇੱਕ, ਦੋ, ਤਿੰਨ। ਤਿੰਨਾਂ ਕੱਪੀਆਂ ਦਾ ਮੂੰਹ ਉੱਪਰ ਹੋ ਗਿਆ ਨਾ। ਲੈ ਹੁਣ ਕਰ ਟਰਾਈ ਫਿਰ, ਤੈਨੂੰ ਵੀ ਦੇਖੀ ਆ ਚੱਕ, ਦੇਖਦੇ ਆ ਤੂੰ ਕਿੰਨਾ ਕੁ ਕੈਚ ਕਰਦਾ। ਕਰ ਸਟਾਰਟ ਫਿਰ। ਠੀਕ ਆ। ਵਾਹ ਵੀ ਵਾਹ, ਸ਼ਾਬਾਸ਼ ਏ ਤੇਰੇ। ਵਾਹ ਵੀ ਵਾਹ, ਸ਼ਾਬਾਸ਼ ਏ ਤੇਰੇ। ਤੂੰ ਤਾਂ ਕਮਾਲ ਹੀ ਕਰਤੀ। ਲੈ ਵੀ ਹੁਣ ਤੈਨੂੰ ਚਾਕਲੇਟ ਅੱਜ ਦੇ ਦੇਣੇ ਆ ਚਾਰ ਹੀ, ਚਾਰ ਚਾਕਲੇਟ ਦੇ ਦੇਣੇ ਆ ਤੈਨੂੰ, ਪਰ ਹੁਣ ਖਾਣੇ ਕੱਲਾ ਕੱਲਾ ਕਰਕੇ, ਠੀਕ ਆ?